ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਅੱਜ ਤੁਹਾਡੇ ਆਪਦੇ ਆਪਣੇ ਚੈਨਲ 'ਚ, ਤੇ ਤੁਹਾਡੇ ਖਾਤਰ ਤੁਹਾਡੇ ਇਲਾਕੇ ਦੀਆਂ ਬਹੁਤ ਸਾਰੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਵਧੀਆ ਕੰਡੀਸ਼ਨ ਦੀਆਂ, ਵਧੀਆ ਰੇਟਾਂ 'ਚ। ਗੱਲ ਕਰਦੇ ਹਾਂ ਆਪਾਂ ਪੂਰੀ ਅੱਗੇ। ਤੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕੋਈ ਕੋਠੀ, ਮਕਾਨ, ਘਰ, ਕੋਈ ਗੱਡੀ, ਮਸ਼ੀਨਰੀ, ਮੋਟਰਸਾਈਕਲ ਹੈ ਜੀ ਵੇਚਣ ਵਾਸਤੇ, ਤੁਸੀਂ ਸੇਲ ਕਰਨਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ। ਆਪਣਾ WhatsApp number ਨੀਚੇ ਹਮੇਸ਼ਾ ਲਿਖਿਆ ਰਹਿੰਦਾ ਹੈ, 78140 38764। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ। ਕਾਫੀ ਡਿਮਾਂਡ ਸਕੋਰਪੀਓ ਗੱਡੀ ਦੀ ਆ ਰਹੀ ਸੀਗੀ, ਸਕੋਰਪੀਓ ਗੱਡੀ ਲੈ ਕੇ ਆਪਾਂ ਹਾਜ਼ਰ ਹਾਂ ਜੀ। 2008 ਮਾਡਲ ਹੈ ਤੇ ਕੰਡੀਸ਼ਨ ਆਲ ਓਕੇ ਜੀ, ਤੇ ਗੱਡੀ ਰਜਿਸਟ੍ਰੇਸ਼ਨ 2012 ਚ ਹੋਈ ਹੈ ਜੀ, 2027 ਤੱਕ ਪਾਸਿੰਗ ਹੈ ਤੇ ਤੀਜੇ ਓਨਰ ਗੱਡੀ ਆ। ਗੱਡੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਫੋਟੋਆਂ 'ਚ, ਚੰਗੀ ਪਈ ਹੈ ਤੇ ਟਾਇਰਾਂ ਦੇ ਵਿੱਚ ਅਲਾਏ ਲੱਗੇ ਹੋਏ ਨੇ। ਵਧੀਆ ਗੱਡੀ ਆ, ਨੁਕਸ ਕੋਈ ਨਹੀਂ ਹੈਗਾ। 8 ਮਾਡਲ ਹੈ, ਰਜਿਸਟਰ 12 ਚ ਹੋਈ ਆ, ਰੋਪੜ ਖੜੀ ਹੈ ਤੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਨਵੀਂ ਹੈ ਜੀ। ਡਿਮਾਂਡ 2,60,000 ਰੁਪਿਆ ਮਾਲਕ ਨੇ ਆਪਣੇ ਕੋਲੇ ਲਾ ਕੇ ਭੇਜੀ ਆ। ਇੱਕ ਡਿਮਾਂਡ ਹੈ ਜੀ ਆਹ, ਮਾਲਕ ਨੇ ਕਿਹਾ ਉੱਪਰ ਨੀਚੇ ਰੇਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਵੀ ਆਹ ਸਕੋਰਪੀਓ ਗੱਡੀ ਪਸੰਦ ਆਵੇ ਤਾਂ ਇੱਕ ਵਾਰੀ ਆ ਕੇ ਦੇਖ ਲਿਓ। ਪੰਜਾਬ ਨੰਬਰ ਹੈ ਤੇ ਰੋਪੜ ਖੜੀ ਆ ਮਾਲਕ ਦੇ ਘਰੇ। ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ 98157 73715। ਤੇ ਸੈਕਿੰਡ ਜਿਹੜੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ, ਆਪਣੇ ਕੋਲੇ i20 ਪਹੁੰਚੀ ਹੈ। i20 Mansa area 'ਚ ਪਹੁੰਚੀ ਹੈ। ਗੱਡੀ ਦੀ ਹਾਲਤ ਬਹੁਤ ਚੰਗੀ ਪਈ ਹੈ ਜੀ। ਗੱਡੀ ਦਾ ਮਾਡਲ 2010 ਹੈ, i20 10 model, 1,90,000 ਰੁਪਿਆ ਡਿਮਾਂਡ ਹੈ ਜੀ। ਗੱਡੀ ਆਲ ਓਕੇ ਹੈ, ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਰੰਗ ਬਹੁਤ ਵਧੀਆ ਪਿਆ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ, ਸੀਟ ਕਵਰ ਬਹੁਤ ਵਧੀਆ ਕੁਆਲਿਟੀ ਦੇ ਆਪਾਂ ਨੂੰ ਮਿਲ ਜਾਣਗੇ ਤੇ ਗੱਡੀ ਦੇ ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ ਤੇ ਵਧੀਆ ਮੈਟਿੰਗ, ਵਧੀਆ ਮੈਟ, ਹਰ ਚੀਜ਼ ਪੂਰੀ ਵਧੀਆ ਕੰਪਲੀਟਡ ਹੈ ਜੀ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ, ਜਾ ਕੇ ਦੇਖ ਸਕਦੇ ਹੋ ਮਾਨਸਾ ਮਾਲਕ ਦੇ ਘਰੇ ਜੀ। ਘਰ ਦੀ ਗੱਡੀ ਆ, ਪਰਸਨਲ ਰੱਖੀ ਹੋਈ ਆ, ਪਰਸਨਲ ਚੱਲੀ ਹੋਈ ਆ। ਤੇ ਮਾਲਕ ਨੇ ਕਿਹਾ ਰੇਟ ਉੱਪਰ ਨੀਚੇ ਕਰ ਲਾਂਗੇ। ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ, 77172 65043 ਆਹ ਮਾਲਕ ਦਾ ਨੰਬਰ ਹੈ। ਗੱਲ ਤੁਸੀਂ ਕਰ ਸਕਦੇ ਹੋ ਫੋਨ ਕਰਕੇ, ਜੇ ਕਿਸੇ ਨੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੋਵੇ ਜੀ। ਤੀਸਰੀ ਗੱਡੀ ਆਪਾਂ ਜਿਹੜੀ ਲੈ ਕੇ ਤੁਹਾਡੇ ਖਾਤਰ ਪਹੁੰਚੇ ਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਸਵਿਫਟ ਗੱਡੀ ਆ ਜੀ ਆਹ, ਤੇ ਮਾਡਲ ਹੈ 2014, 11ਵੇਂ ਮਹੀਨੇ ਦੀ 14 ਚ ਗੱਡੀ ਮਾਲਕ ਨੇ ਕਢਵਾਈ ਸੀਗੀ ਤੇ ਗੱਡੀ ਸਵਿਫਟ VDI ਹੈ ਜੀ। ਸਵਿਫਟ VDI, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਤੁਸੀਂ ਜਿਵੇਂ ਕਿ ਦੇਖ ਰਹੇ ਹੋ ਟਾਇਰ ਆਪਾਂ ਨੂੰ ਮਿਲ ਜਾਣਗੇ 80 ਤੋਂ 85 ਪੈਸੇ। ਤੇ ਗੱਡੀ ਖੜੀ ਹੈ ਤਰਨ ਤਾਰਨ ਏਰੀਏ 'ਚ। ਆ ਵੀ ਗੱਡੀ ਪਰਸਨਲ ਰੱਖੀ ਹੋਈ ਹੈ, ਹਰਿਆਣਾ ਨੰਬਰ ਹੈ ਜੀ। ਗੱਡੀ ਆਲ ਓਕੇ ਹੈ, ਕੋਈ ਨੁਕਸ ਨਹੀਂ। ਜਾ ਕੇ ਕਿਸੇ ਨੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ ਤੁਸੀਂ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਜੀ, ਤੇ ਚਲਾ ਕੇ ਤੇ ਗੱਲਬਾਤ ਆਪੇ ਕਰ ਲਿਓ ਤੇ ਪੂਰਾ ਕੁਝ ਦੇਖ ਕੇ ਵਧੀਆ ਸਾਰਾ ਕੁਝ ਤੇ ਆਪਦੀ ਤਸੱਲੀ ਕਰਕੇ ਪੂਰੀ, ਠੀਕ ਹੈ ਜੀ, ਚਲਾ ਕੇ ਟਰਾਈ ਲੈ ਕੇ ਉਹ ਤੋਂ ਬਾਅਦ ਗੱਡੀ ਨੂੰ ਖਰੀਦ ਸਕਦੇ ਹੋ। ਰੇਟ 385 ਆ, ਤੁਹਾਨੂੰ ਮੈਂ ਦੱਸ ਹੀ ਦਿੱਤਾ ਸਾਰਾ ਕੁਝ। ਬਾਕੀ ਕੋਈ ਗੱਲ ਕਰਨੀ ਹੋਵੇ ਮਾਲਕ ਨਾਲ ਤੁਸੀਂ ਆਪੇ ਕਰ ਲਿਓ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ, 98885 38310। ਇਸ ਨੰਬਰ ਤੇ ਗੱਲ ਤੁਸੀਂ ਲਾਜ਼ਮੀ ਕਰ ਲਿਓ ਜੀ। ਤੇ ਹੁਣ ਆਪਾਂ ਤੁਹਾਡੇ ਖਾਤਰ ਇੱਕ alto ਗੱਡੀ ਲੈ ਕੇ ਪਹੁੰਚੇ ਹਾਂ ਕਾਲੇ ਰੰਗ ਦੀ। ਕਾਫੀ ਡਿਮਾਂਡ ਆ ਰਹੀ ਸੀਗੀ ਆਪਣੇ ਕੋਲੇ ਕਾਲੇ ਰੰਗ ਦੀ ਗੱਡੀ ਵਾਸਤੇ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਪੰਜਾਬ ਨੰਬਰ ਗੱਡੀ ਹੈ ਜੀ। ਗੱਡੀ ਦੀ ਹਾਲਤ ਇੱਕ ਨੰਬਰ ਪਈ ਹੈ, ਕਿਉਂਕਿ ਕੋਈ ਕਿਸੇ ਪਾਸੋਂ ਗਲੀ ਸੜੀ ਨਹੀਂ, ਕੋਈ ਐਕਸੀਡੈਂਟਡ ਨਹੀਂ। ਪੰਜਾਬ ਨੰਬਰ ਹੈ PB 10 ਤੇ LXI। ਤੁਸੀਂ ਜਾ ਕੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ ਮਾਲਕ ਦੇ ਘਰੇ। 1,20,000 ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। 2008 ਮਾਡਲ ਗੱਡੀ ਹੈ, alto LXI, ਸਾਰਾ ਕੁਝ ਬਹੁਤ ਚੰਗਾ ਜੀ। ਗੱਡੀ ਖੜੀ ਹੈ ਮੋਗੇ ਏਰੀਆ 'ਚ, ਮੋਗੇ ਮਾਲਕ ਦੇ ਘਰੇ। ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਕਿਸੇ ਨੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਬਾਕੀ ਪੂਰੀ ਆਪਦੀ ਤਸੱਲੀ ਤੁਸੀਂ ਕਰ ਸਕਦੇ ਹੋ ਜਾ ਕੇ, ਠੀਕ ਹੈ ਜੀ। ਬਾਕੀ ਅੰਦਰੋਂ ਜੇ ਆਪਾਂ ਗੱਲ ਕਰੀਏ, ਮਾਲਕ ਨੇ ਸਾਰਾ ਕੁਝ ਦੱਸਿਆ ਹੋਇਆ ਵੀ ਅੰਦਰੋਂ ਗੱਡੀ ਇੱਕ ਨੰਬਰ ਪਈ ਹੈ, ਮਿਊਜ਼ਿਕ ਸਿਸਟਮ ਬਹੁਤ ਚੰਗਾ ਲੱਗਿਆ ਹੋਇਆ, ਮੈਟਿੰਗ ਮੂਟਿੰਗ ਵਧੀਆ ਹੋਈ ਹੈ ਤੇ ਜਾ ਕੇ ਦੇਖ ਸਕਦੇ ਹੋ। ਇੱਕ ਵੀ ਡਿਮਾਂਡ ਇੱਕ ਵਾਰੀ ਲੈਸ ਹੋ ਜਾਊਗਾ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਜਿਨ੍ਹਾਂ ਦੀ ਗੱਡੀ ਹੈ। ਨੰਬਰ ਹੈ 95921 ਤੇ 69695, ਆਹ ਮਾਲਕ ਦਾ ਨੰਬਰ ਹੈ। ਮਾਲਕ ਬਾਈ ਨਾਲ ਤੁਸੀਂ ਗੱਲ ਆਪੇ ਕਰ ਲਿਓ ਜੋ ਵੀ ਕਰਨੀ ਹੋਵੇ ਜੀ। ਬਾਕੀ ਮਸ਼ੀਨਰੀਆਂ ਤੁਸੀਂ ਦੇਖ ਰਹੇ ਹੋ ਤੇ ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਹੈਗੀਆਂ, ਵੀਡੀਓ ਹਾਲੇ ਤੱਕ ਖਤਮ ਨਹੀਂ ਹੋਈ ਜੀ। ਅੱਗੇ ਮੋਟਰਸਾਈਕਲ, ਗੱਡੀਆਂ ਹੋਰ ਵੀ ਤੁਹਾਨੂੰ ਮਿਲਣਗੀਆਂ ਵਧੀਆ ਰੇਟਾਂ 'ਚ। ਤੇ ਗੱਲ ਆਪਾਂ ਪੂਰੀ ਕਰਦੇ ਹਾਂ ਜੀ। ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ ਜੀ, ਉਹਨੂੰ ਕਲਿੱਕ ਕਰ ਦਿਓ। ਨਾਲ ਇੱਕ ਬੈਲ ਆਈਕਨ ਤੁਹਾਨੂੰ ਮਿਲੂਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ, ਕਿਉਂਕਿ ਆਪਾਂ ਨਵੀਆਂ-ਨਵੀਆਂ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਜਦੋਂ ਤੁਸੀਂ ਸਬਸਕ੍ਰਾਈਬ ਬਟਨ ਤੇ ਬੈਲ ਆਈਕਨ ਆਲ ਤੇ ਸੈੱਟ ਕਰਕੇ ਨੱਪ ਲਓਗੇ, ਉਹ ਤੋਂ ਬਾਅਦ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ, ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ। ਆਪਾਂ ਤੁਹਾਡੇ ਖਾਤਰ ਹਰ ਰੋਜ਼ ਮਸ਼ੀਨਰੀਆਂ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਤੇ ਮਸ਼ੀਨਰੀਆਂ ਜਿਹੜੀਆਂ ਲੈ ਕੇ ਆਉਂਦੇ ਆ ਆਪਾਂ, ਲੋਕਲ ਘਰਾਂ 'ਚ ਖੜੀਆਂ ਹੁੰਦੀਆਂ, ਠੀਕ ਹੈ ਜੀ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਚਾਹੇ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਮੇਰੇ ਬਾਈ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਵੀ ਐਡ ਕਰਵਾਉਣੀ ਹੈ ਜੀ। ਕਿਸੇ ਵੀ ਮਸ਼ੀਨਰੀ ਹੈ ਤੁਹਾਡੇ ਕੋਲੇ, ਕੋਠੀ ਆ, ਘਰ ਆ, ਮਕਾਨ ਹੈ, ਤੁਸੀਂ ਆਪਣੇ ਕੋਲੇ ਭੇਜ ਕੇ ਐਡ ਕਰਵਾ ਸਕਦੇ ਹੋ। ਆਪਣੇ ਚੈਨਲ ਦਾ WhatsApp number ਨੀਚੇ ਹਮੇਸ਼ਾ ਲਿਖਿਆ ਰਹਿੰਦਾ ਜੀ, 78140 38764। ਅਸੀਂ ਇੱਕ ਬੇਨਤੀ ਵਾਲੀ ਗੱਲ ਕਰੂੰਗਾ ਜੀ, ਰੇਟ ਹਮੇਸ਼ਾ ਆਪਣੇ ਕੋਲੇ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਮੋਟਰਸਾਈਕਲ ਮਾਲਕ ਨੇ ਭੇਜਿਆ, ਜਿਹੜਾ ਮੋਟਰਸਾਈਕਲ ਹੈ ਜੀ ਉਹ ਆਪਣੇ ਕੋਲੇ ਪੈਸ਼ਨ ਪ੍ਰੋ 2002 ਮਾਡਲ ਹੈ ਤੇ ਕੰਡੀਸ਼ਨ ਆਲ ਓਕੇ ਆ, ਮਲੇਰਕੋਟਲਾ ਮਾਲਕ ਦਾ ਏਰੀਆ ਗਾ ਤੇ ਰੇਟ ਮਾਲਕ ਨੇ ਮੰਗਿਆ 18,000 ਸਿਰਫ। ਬਾਕੀ ਮਾਲਕ ਨੇ ਕਿਹਾ ਉੱਪਰ ਨੀਚੇ ਰੇਟ ਕਰ ਲਾਂਗੇ, ਕਿਸੇ ਨੂੰ ਵੀ ਪਸੰਦ ਆਵੇ ਤੁਸੀਂ ਗੱਲ ਕਰ ਸਕਦੇ ਹੋ ਮਾਲਕ ਨਾਲ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 9653063635। ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜੇ ਤੁਹਾਨੂੰ ਆਹ ਮੋਟਰਸਾਈਕਲ ਪਸੰਦ ਆਵੇ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ 1997 ਮਾਡਲ ਹੈ, 2026 ਤੱਕ ਪਾਸਿੰਗ ਆਪਾਂ ਨੂੰ ਮਿਲ ਜੂਗੀ, ਦੋਵੇਂ ਚਾਬੀਆਂ ਆਪਾਂ ਨੂੰ ਮਿਲ ਜਾਣਗੀਆਂ, ਇੰਸ਼ੋਰੈਂਸ ਹੈਗਾ, 75,000 ਕੁੱਲ ਚੱਲੀ ਹੋਈ ਹੈ ਤੇ 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਆਲ ਓਰੀਜਨਲ ਗੱਡੀ ਹੈ ਤੇ ਗੱਡੀ ਤੁਹਾਡੇ ਸਾਹਮਣੇ ਹੈ, ਪੰਜਾਬ ਨੰਬਰ ਹੈ। ਬਾਕੀ ਮਾੜੀ ਮੋਟੀ ਜਰ ਕਿਤੇ ਕਿਤੇ ਲੱਗੀ ਹੋਈ ਹੈ। 48,000 ਮੰਗਿਆ ਇਹਨਾਂ ਨੇ, ਲੈਸ ਬੈਸ ਹੋ ਜਾਊਗਾ। ਲੁਧਿਆਣੇ ਗੱਡੀ ਖੜੀ ਹੈ ਤੇ ਕਿਸੇ ਨੂੰ ਵੀ ਪਸੰਦ ਆਵੇ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਜੀ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਜੇ ਵਧੀਆ ਲੱਗੀ ਹੈ ਵੀਡੀਓ ਤਾਂ ਲਾਈਕ ਸ਼ੇਅਰ ਜਰੂਰ ਮਾਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਸੀਂ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ WhatsApp number ਨੀਚੇ ਹਮੇਸ਼ਾ ਲਿਖਿਆ ਰਹਿੰਦਾ ਜੀ, ਨੰਬਰ ਆਪਣਾ 78140 38764।